ਰਣਵੀਰ ਸਿੰਘ ਹੈ ਜੀ। ਕੱਲ੍ਹ ਮੈਂ ਆਪਣੀ ਦੁਕਾਨ ਸ਼ਾਮ 7 ਵਜੇ ਬੰਦ ਕਰਕੇ ਘਰ ਚਲ ਗਿਆ ਸੀਗਾ ਤੇ ਅੱਜ ਸਵੇਰੇ ਜਦੋਂ ਮੈਂ 9:30 ਵਜੇ ਦੁਕਾਨ 'ਤੇ ਆਇਆ ਤਾਂ ਮੈਂ ਆਪਣੇ ਵੱਲੋਂ ਸ਼ਟਰ ਪੂਰਾ ਖੋਲ੍ਹਿਆ, ਆਪਣੇ ਲੌਕ ਆਪੇ ਖੋਲ੍ਹੇ। ਜਦ ਅੰਦਰ ਆਇਆ ਤਾਂ ਵੇਖਿਆ ਕਿ ਮੇਰੇ ਸਾਰੇ ਦਰਾਜ ਜਿਹੜੇ ਸੀ ਉਹ ਖੁੱਲ੍ਹੇ ਹੋਏ ਸੀਗੇ। ਤੇ ਕੱਲ੍ਹ ਮੈਂ ਸੋਚਿਆ ਕਿ ਉਹ ਦਰਾਜ ਕੋਈ ਖੋਲ੍ਹ ਕੇ ਨਹੀਂ ਗਿਆ। ਫਿਰ ਮੈਂ ਅਚਾਨਕ ਮਗਰਲੇ ਪਾਸੇ ਦੇਖਿਆ ਤੇ ਮੇਰੀ ਜਿਹੜੀ ਕੰਧ ਸੀ ਦੁਕਾਨ ਦੇ ਪਿਛਲੇ ਪਾਸੇ, ਉਹ ਤੋੜੀ ਹੋਈ ਸੀ। ਉਹ 'ਚੋਂ ਸਿਰਫ 10-12 ਇੰਚ ਦੀ ਜਗ੍ਹਾ ਦੇ ਵਿੱਚੋਂ ਹੀ ਚੋਰ ਅੰਦਰ ਲੰਘ ਕੇ ਆਇਆ ਤੇ ਉਹਨੇ ਮੇਰੀ ਸਾਰੀ ਦੁਕਾਨ ਦੀ ਫੋਲਾ ਫਾਲੀ ਕੀਤੀ। ਤੇ ਦੋ ਤਿੰਨ ਫੋਨ ਸੀ ਗਾਹਕਾਂ ਦੇ, ਇੱਕ ਮੇਰਾ ਆਪਣਾ ਸੀਗਾ ਸੈਮਸੰਗ ਦਾ J7, ਤੇ ਉਹ ਚੋਰੀ ਕੀਤਾ ਗਿਆ। ਤੇ ਕੁਛ ਪੈਸੇ ਸੀਗੇ ਮੇਰੇ 1000 ਤੋਂ 1500 ਰੁਪਈਆ, ਉਹ ਚੋਰੀ ਕੀਤੇ ਗਏ ਨੇ। ਕੁਛ ਭਾਨ ਸੀਗਾ, ਉਹ ਵੀ ਚੋਰੀ ਕੀਤਾ ਗਿਆ। ਤੇ ਮੇਰੀ ਹਰ ਚੀਜ਼ ਨੂੰ ਚੰਗੀ ਤਰ੍ਹਾਂ ਫੋਲਿਆ ਗਿਆ, ਜਿਸ ਕਰਕੇ ਕਾਫੀ ਸਮਾਨ ਉਹ ਲੈ ਗਿਆ ਸੀ, ਨਾਲ ਅਸੈਸਰੀਜ਼, ਆਈਫੋਨ ਦੇ ਕਵਰਸ ਵਗੈਰਾ। ਚੋਰੀ ਮੇਰੀ 5 ਜੁਲਾਈ 2023 ਨੂੰ ਹੋਈ ਸੀ ਸਵੇਰੇ 3:20 ਤੇ। ਉਦੋਂ ਮੇਰਾ ਲੈਪਟਾਪ, ਸੈਮਸੰਗ S8 plus phone, ਨਾਲ 24 ਇੰਚ ਦੀ ਬਲੂ ਫੈਦਰ ਕੰਪਨੀ ਦੀ LED display ਤੇ ਫਿੰਗਰਪ੍ਰਿੰਟ ਮਸ਼ੀਨ, ਲੈਮੀਨੇਸ਼ਨ ਮਸ਼ੀਨ।